ਅਕਸਰ ਹੀ ਹਲਕਾ ਫਿਲੌਰ ਦੇ ਵਾਸੀਆਂ ਨੂੰ ਇੱਕ ਘਾਟ ਰਹਿੰਦੀ ਸੀ ਕਿ ਜੇਕਰ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਹੈ, ਚਾਹੇ ਸੀਟੀ ਸਕੈਨ ਹੈ ਜਾਂ ਹੋਰ ਟੈਸਟ ਕਰਵਾਉਣੇ ਹੋਣ, ਤੇ ਉਹ ਘਾਟ ਕਾਫੀ ਖਲਦੀ ਸੀ, ਵੱਡੇ ਸ਼ਹਿਰਾਂ ਦੇ ਵਿੱਚ ਲੋਕਾਂ ਨੂੰ ਜਾਣਾ ਪੈਂਦਾ ਸੀ। ਫਿਲੌਰ ਦੇ ਵਿੱਚ ਹੁਣ ਯੂਨੀਵਰਸ ਸਕੈਨ ਐਂਡ ਡਾਇਗਨੋਸਟਿਕ centre ਖੁੱਲ੍ਹਾ ਹੈ, ਜਿਸ ਦੇ ਵਿੱਚ ਅੱਜ ਕੈਂਪ ਵੀ ਲੱਗਾ ਸੀ ਸਪੈਸ਼ਲ। ਸਾਡੇ ਨਾਲ ਡਾਕਟਰ ਸ੍ਰਿਸ਼ਟੀ ਅਰੋੜਾ ਮੌਜੂਦ ਨੇ, ਗੱਲਬਾਤ ਕਰ ਰਹੇ ਨੇ ਕੀ ਕੁਝ ਫੈਸਿਲਿਟੀਆਂ। ਮੈਮ, ਪਹਿਲਾਂ ਤਾਂ ਬਹੁਤ ਬਹੁਤ आपका स्वागत है हमारे चैनल में।
Thank you so much. नमस्कार, मेरा नाम है डॉक्टर सृष्टि अरोड़ा और हमने यहाँ पे फिलौर में खोला है universe scan and diagnostic centre. जो सबसे इम्पोर्टेंट है यहाँ पे है हमारे पास CT scan, multi slice, 32 slice latest CT scan machine available ਹੈ। ਜੋ ਪਹਿਲਾਂ ਸਾਨੂੰ ਸੀਟੀ ਸਕੈਨ, ਕੋਈ ਐਕਸੀਡੈਂਟ ਕੇਸ ਹੋਇਆ, ਕੋਈ ਵੀ ਕਿਸੇ ਨੂੰ ਅਧਰੰਗ ਹੋਇਆ, ਜਿੱਦਾਂ ਇਮੀਡੀਏਟ ਟਰੀਟਮੈਂਟ ਚਾਹੀਦਾ ਹੁੰਦਾ ਹੈਗਾ, ਉਹਦੇ ਲਈ ਦੂਰ ਜਾਣਾ ਪੈਂਦਾ ਸੀ, ਕਮ ਸੇ ਕਮ ਅੱਧਾ ਘੰਟਾ ਦੂਰ ਜਾਣਾ ਪੈਂਦਾ ਸੀ। ਉਹ ਹੁਣ ਨਹੀਂ ਜਾਣਾ ਪਏਗਾ ਕਿਉਂਕਿ ਫਿਲੌਰ ਵਿੱਚ ਹੀ ਸੀਟੀ ਸਕੈਨ ਮਸ਼ੀਨ ਹੈ। CT head, CT abdomen, CT chest ਤੇ ਸੀਟੀ ਐਂਜੀਓਗ੍ਰਾਫੀ, ਮਤਲਬ ਬਲੱਡ ਵੈਸਲਸ ਦੇਖਣ ਲਈ ਬ੍ਰੇਨ 'ਚ ਕੋਈ ਕਲੌਟ ਤਾਂ ਨਹੀਂ ਗਿਆ, ਉਹ ਵੀ ਸਾਡੀ ਸੀਟੀ ਮਸ਼ੀਨ ਤੇ ਪੋਸੀਬਲ ਹੈਗਾ। ਅਲਟਰਾਸਾਊਂਡ ਲੇਟੈਸਟ ਟੈਕਨੋਲੋਜੀ ਜਿਹਦੇ ਵਿੱਚ, ਹਾਂਜੀ।
ਇਹ ਮਸ਼ੀਨਰੀ ਵੀ ਮੈਮ ਜ਼ਰੂਰ ਕਿਉਂਕਿ ਆਪਾਂ ਦਿਖਾਈਏ, ਕਿਉਂਕਿ ਰਨਿੰਗ ਦੇ ਵਿੱਚ ਆ ਚੁੱਕਾ ਹੈ ਸਾਡਾ ਹਸਪੀਟਲ, ਮਸ਼ੀਨਰੀ ਸਾਰੀ ਇੱਥੇ ਅਵੇਲੇਬਲ ਹੈਗੀ ਹੈ। ਆਪਾਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਦਿਖਾ ਦਈਏ, ਕਿਉਂਕਿ ਇਹ ਇੱਕ ਬਹੁਤ ਲੋੜਮੰਦ, ਜੇ ਕਹਿ ਦਈਏ ਸਮੇਂ ਤੇ ਇਲਾਜ ਮਿਲ ਜਾਵੇ ਤਾਂ ਕਿਸੇ ਦੀ ਜਾਨ ਬਚ ਸਕਦੀ ਹੈ। ਇਹ ਜਿਹੜੀ ਮਸ਼ੀਨਰੀ ਮੈਮ ਅਸੀਂ ਦੇਖ ਰਹੇ ਹਾਂ ਇਸ ਟਾਈਮ ਸਕਰੀਨ ਤੇ ਸਾਡੇ ਚੱਲ ਰਹੀ ਹੈ, ਇਹ ਕੀ ਹੈ? ਮਾੜਾ ਜਿਹਾ ਇਹਦੀ ਡਿਟੇਲ ਦੇ ਦਈਏ।
ਇਹ ਅਲਟਰਾਸਾਊਂਡ ਮਸ਼ੀਨ ਹੈਗੀ, ਬਿਲਕੁਲ ਲੇਟੈਸਟ ਟੈਕਨੋਲੋਜੀ ਦੀ। ਇਹਦੇ ਵਿੱਚ ਸਾਰੇ ਸਕੈਨ, ਪੇਟ ਦਾ, ਗਲੇ ਦਾ ਤੇ ਪ੍ਰੈਗਨੈਂਸੀ ਦੇ ਸਾਰੇ ਸਕੈਨ, 3D 4D scan ਜਿਹੜੇ ਹੁੰਦੇ ਹੈਗੇ, ਬੱਚੇ ਦਾ ਪੂਰਾ ਫੇਸ ਦਿਖਦਾ ਹੈਗਾ, ਬੱਚੇ ਦੇ ਡੋਪਲਰ ਲੈਵਲ 2, ਸਾਰੇ ਬੱਚੇ ਦੇ ਅੰਗ ਚੈੱਕ ਕਰਨ ਲਈ ਉਹ ਸਾਰੇ ਸਕੈਨ ਪੋਸੀਬਲ ਹੈਗੇ। ਈਕੋਕਾਰਡੀਓਗ੍ਰਾਫੀ ਵੀ ਸਾਨੂੰ ਕਰਾਉਣ ਲਈ ਦੂਰ ਜਾਣਾ ਪੈਂਦਾ ਸੀਗਾ, ਉਹ ਵੀ ਇੱਥੇ ਅਵੇਲੇਬਲ ਹੈਗੀ ਹੁਣ। ਤੇ ਨਾਲ ਦੀ ਨਾਲ ਜਿਹੜੀ FNAC biopsy ਕਰਨੀ ਪੈਂਦੀ ਸੀ, ਸਰੀਰ 'ਚ ਕਿਤੇ ਵੀ ਗੱਠ ਹੋਵੇ, ਉਹ ਅਲਟਰਾਸਾਊਂਡ ਤਾਂ ਦੇਖ ਕੇ ਅਸੀਂ ਸੈਂਪਲ ਲੈ ਸਕਦੇ ਹੈਗੇ ਹਾਂ। ਮੈਂ ਕਿਉਂਕਿ ਇੱਕ ਸਾਲ ਪੂਰਾ DMC ਵਿੱਚ ਇਸ ਕੋਰਸ ਕੀਤਾ ਹੈਗਾ, ਇੰਟਰਵੈਂਸ਼ਨ ਰੇਡੀਓਲੋਜੀ ਕਹਿੰਦੇ ਹੈਗੇ ਉਹਨੂੰ। ਅਲਟਰਾਸਾਊਂਡ ਤੇ ਦੇਖ ਕੇ ਅਸੀਂ ਸੈਂਪਲ ਲੈਂਦੇ ਹੈਗੇ ਹਾਂ ਸੂਈ ਪਾ ਕੇ, ਜਾਂ ਕੋਈ ਵੀ ਪਸ ਭਰ ਜਾਵੇ ਪੇਟ 'ਚ, ਉਹ ਅਸੀਂ ਟਿਊਬ ਪਾ ਦਿੰਦੇ ਹੈਗੇ ਅਲਟਰਾਸਾਊਂਡ ਦੇ ਰਾਹੀਂ, ਬਿਨਾਂ ਕੋਈ ਚੀਰਾ ਦਿੱਤੇ, ਕੋਈ ਸਰਜਰੀ ਕੀਤੇ, ਉਹ ਠੀਕ ਹੋ ਸਕਦਾ ਹੈਗਾ।
ਓਕੇ ਮੈਮ, ਆਪਾਂ ਹੋਰ ਅੱਗੇ ਜਾਂਦੇ ਹੋਰ ਮਸ਼ੀਨਰੀ ਵੀ ਜ਼ਰੂਰ ਦੇਖਦੇ ਹਾਂ ਜੋ ਤੁਸੀਂ ਇੱਥੇ ਲੋਕਾਂ ਦੇ ਫੈਸਿਲਿਟੀ ਲਈ ਲੈ ਕੇ ਆਏ ਆ। ਕੀ ਸੋਚ ਕੇ, ਕਿਉਂਕਿ ਇੱਕ ਛੋਟਾ ਸ਼ਹਿਰ ਜੇ ਕਹਿ ਦਈਏ, ਤਹਿਸੀਲ ਸਾਡੀ ਹੈਗੀ ਹੈ ਫਿਲੌਰ ਦੀ, ਤੇ ਇਹਦੇ ਵਿੱਚ ਐਡਾ ਇਨਵੈਸਟਮੈਂਟ ਕੀਤੀ ਹੈ ਜਾਂ ਐਡਾ ਵੱਡਾ ਪ੍ਰੋਜੈਕਟ ਤੁਸੀਂ ਕਹਿ ਸਕਦੇ ਲਗਾਇਆ ਹੈਗਾ ਹੈ। ਇੱਕ ਤਾਂ ਚਲੋ ਲੋਕਾਂ ਦੀ ਫੈਸਿਲਿਟੀ ਦੇਖੀ ਹੋਊਗੀ ਤੁਸੀਂ, ਐਡੇ ਵੱਡਾ ਰਿਸਕ ਵੀ ਆਪਾਂ ਕਹਿ ਸਕਦੇ ਹਾਂ ਲਿਆ ਹੈਗਾ। ਵੱਡੇ ਸ਼ਹਿਰ ਤੋਂ ਡੀਐਮਸੀ ਦੇ ਵਿੱਚ ਤੁਸੀਂ ਦੱਸਦੇ ਪਏ ਗਏ ਆ, ਲੁਧਿਆਣਾ, ਜਲੰਧਰ ਦੇ ਵਿੱਚ ਕਾਫੀ ਇਹ ਆਪਾਂ ਨੂੰ ਇਹ ਚੀਜ਼ਾਂ ਮਸ਼ੀਨਰੀ ਆ ਦੇਖਣ ਨੂੰ ਮਿਲਦੀ ਹੈ ਜਾਂ ਲੋਕਾਂ ਨੂੰ ਮਜਬੂਰੀ ਬਸ ਉੱਥੇ ਜਾਣਾ ਪੈਂਦਾ ਸੀ, ਨਹੀਂ ਮਿਲਦੀ ਸੀ। ਕੀ ਸੋਚ ਲੈ ਕੇ ਤੁਸੀਂ ਇਹ ਜਿਹੜਾ ਫਿਲੌਰ ਦੇ ਵਿੱਚ ਇਹ ਸਾਰੀ ਮਸ਼ੀਨਰੀ ਖੋਲ੍ਹੀ ਹੈ?
ਮੇਰੀ ਸਾਰੀ ਪੜ੍ਹਾਈ ਡੀਐਮਸੀ ਤੋਂ ਹੈਗੀ, ਐਮਬੀਬੀਐਸ ਤੋਂ ਲੈ ਕੇ ਐਮਡੀ, ਉਸ ਤੋਂ ਬਾਅਦ ਸੀਨੀਅਰ ਰੈਜ਼ੀਡੈਂਸੀ। 10 ਸਾਲ ਮੈਂ ਡੀਐਮਸੀ 'ਚ ਪੜ੍ਹਾਈ ਕੀਤੀ। ਉਸ ਤੋਂ ਬਾਅਦ 5 ਸਾਲ ਮੈਂ ਲੁਧਿਆਣੇ ਪ੍ਰਾਈਵੇਟ ਸੈਂਟਰ 'ਚ ਵੀ ਕੰਮ ਕੀਤਾ ਤਾਂ ਕਿ ਮੈਂ ਆਪਣੀ ਕੈਪੇਬਿਲਿਟੀ ਵਧਾ ਸਕਾਂ ਸਾਰਿਆਂ ਲੋਕਾਂ ਨੂੰ ਪ੍ਰੋਪਰ ਡਾਇਗਨੋਸਟਿਕ ਫੈਸਿਲਿਟੀ ਦੇਣ ਲਈ। ਮੈਂ ਸ਼ੁਰੂ ਤੋਂ ਫਿਲੌਰ ਦੀ ਵਾਸੀ ਹਾਂ, ਸਾਰਿਆਂ ਨੂੰ ਪਤਾ ਹੈਗਾ, ਤੇ ਸੁਪਨਾ ਸੀਗਾ ਕਿ ਆਪਣੇ ਸ਼ਹਿਰ ਲਈ ਕੁਝ ਕਰਨਾ ਹੈਗਾ, ਕਿਉਂਕਿ ਸ਼ੁਰੂ ਤੋਂ ਦੇਖਿਆ ਹੈਗਾ ਕਿ ਸਾਰਿਆਂ ਨੂੰ ਭੱਜਣਾ ਪੈਂਦਾ ਹੈਗਾ, ਲੁਧਿਆਣੇ ਜਾ ਰਿਹਾ ਕੋਈ, ਜਲੰਧਰ ਜਾ ਰਿਹਾ ਹੈਗਾ। ਤੇ ਆਪਣੇ ਫਿਲੌਰ ਵਾਸੀਆਂ ਲਈ, ਆਸ-ਪਾਸ ਦੇ ਪਿੰਡਾਂ ਲਈ ਇਹ ਬਸ ਹੈਗੀ ਸਾਡੀ ਪ੍ਰੇਅਰ ਹੀ ਸੋਚ ਲਓ ਕਿ ਉਹਨਾਂ ਨੂੰ ਕੋਈ ਹੈਲਪ ਹੋਊਗੀ ਸਾਡੇ।
ਅੱਛਾ, ਹੁਣ ਮੈਮ, ਆਹ ਜਿਹੜੀ ਮਸ਼ੀਨਰੀ ਅਸੀਂ ਦੇਖਦੇ ਪਏ ਹਾਂ, ਇਹਦੇ ਬਾਰੇ ਵੀ ਥੋੜ੍ਹਾ ਜਿਹਾ ਜਾਣਕਾਰੀ ਸਾਂਝੀ ਕਰੋ।
ਇਹ ਸੀਟੀ ਸਕੈਨ ਮਸ਼ੀਨ ਹੈਗੀ। ਇਹ ਵੀ ਲੇਟੈਸਟ ਸੀਟੀ ਸਕੈਨ ਹੈਗੀ, ਮਲਟੀ ਸਲਾਈਸ, ਜਿਹਦੇ 'ਚ ਅਸੀਂ ਪੇਟ ਦਾ CT abdomen, CT head, CT brain, CT chest ਹੁੰਦਾ ਹੈਗਾ, ਜਿੱਦਾਂ ਟੀਬੀ ਦੇ ਪੇਸ਼ੈਂਟ ਹੋ ਗਏ, ਕੋਈ ਇਨਫੈਕਸ਼ਨ, ਬਾਕੀ ਕੈਂਸਰ ਕਿਤੇ ਵੀ ਹੁੰਦਾ ਹੈਗਾ ਬਾਡੀ 'ਚ, ਨੈਕ ਦਾ ਕੈਂਸਰ, ਪੇਟ ਦਾ ਕੈਂਸਰ, ਚੈਸਟ ਦਾ ਕੈਂਸਰ, ਉਹ ਸਾਰਾ ਸੀਟੀ 'ਚ ਪਤਾ ਚੱਲ ਜਾਂਦਾ ਹੈਗਾ। ਰੰਗੀਨ ਸੀਟੀ, ਜਿਹਨੂੰ ਕੰਟਰਾਸਟ ਸੀਟੀ ਕਹਿੰਦੇ ਹੈਗੇ ਆ, ਉਹ ਪੋਸੀਬਲ ਹੈਗਾ ਇਸ ਮਸ਼ੀਨ 'ਚ। ਸੀਟੀ ਐਂਜੀਓਗ੍ਰਾਫੀ ਵੀ ਪੋਸੀਬਲ ਹੈਗੀ ਇਸ ਮਸ਼ੀਨ 'ਚ। ਤੇ ਮੈਂ ਸਾਰਾ ਟਾਈਮ ਇੱਥੇ ਹੀ ਹੋਵਾਂਗੀ ਰਿਪੋਰਟਿੰਗ ਲਈ। ਮੈਂ ਕੋਸ਼ਿਸ਼ ਕਰਾਂਗੀ ਕਿ ਜਲਦ ਤੋਂ ਜਲਦ ਪੇਸ਼ੈਂਟਸ ਨੂੰ ਐਕਿਊਰੇਟ ਰਿਪੋਰਟਸ ਮਿਲਣ।
ਕਿਉਂਕਿ ਕਹਿੰਦੇ ਕਿ ਬਿਮਾਰੀ ਛੇਤੀ ਫੜ ਹੋ ਜਾਵੇ ਤੇ ਉਹਦਾ ਟ੍ਰੀਟਮੈਂਟ ਹੈਗਾ ਹੈ। ਕਿਉਂਕਿ ਇਹ ਜਿਹੜੀ ਨਾਮੁਰਾਦ ਬਿਮਾਰੀ ਦਾ ਤੁਸੀਂ ਨਾਮ ਲਿਆ, ਲੋਕ ਇਸ ਬਿਮਾਰੀ ਦਾ ਨਾਮ ਲੈਣ ਤੋਂ ਵੀ ਡਰਦੇ ਆ। ਤੇ ਹੁਣ ਕਾਫੀ ਵੱਧ ਰਿਹਾ, ਕਿਉਂਕਿ ਜਿਵੇਂ ਆਪਣਾ ਖਾਣ ਪੀਣ ਹੈ ਜਾਂ ਜਿਹੋ ਜਿਹਾ ਆਪਣਾ ਪਾਣੀ ਹੈਗਾ ਆ, ਉਹਦੇ ਕਰਕੇ ਕਾਫੀ ਇਹ ਸਮੱਸਿਆ ਲੋਕਾਂ ਦੇ ਵਿੱਚ, ਹੈ ਨਾ, ਆ ਰਹੀ ਹੈ। ਤੇ ਹੁਣ ਤੁਸੀਂ ਲੋਕਾਂ ਦੀ ਫੈਸਿਲਿਟੀ ਦੇ ਲੈ ਕੇ ਆਏ ਆ। ਹੁਣ ਐਕਸਰੇ ਮਸ਼ੀਨ, ਹਾਂਜੀ।
ਇਹ ਵੀ ਲੇਟੈਸਟ 350 MA ਦੀ ਛੋਟੀ ਐਕਸਰੇ ਮਸ਼ੀਨ ਨਹੀਂ ਹੈਗੀ, ਇਹ ਵੱਡੀ ਐਕਸਰੇ ਮਸ਼ੀਨ ਹੈਗੀ, ਜਿਹਦੀ ਕਲੈਰਿਟੀ ਬਹੁਤ ਹੈਗੀ ਤੇ ਅਸੀਂ ਸਾਰੇ ਐਕਸਰੇਜ਼ ਇਹਦੇ 'ਚ ਕਰ ਸਕਦੇ ਹਾਂ।
Coloured x ray ma'am?
Coloured x ray ਨਹੀਂ, ਮਤਲਬ ਐਕਸਰੇ ਵਾਲੀ ਇਨਵੈਸਟੀਗੇਸ਼ਨਸ ਹੁੰਦੀਆਂ ਹੈਗੀਆਂ, ਦਵਾਈ ਦੇ ਕੇ ਜਿਹੜੇ ਐਕਸਰੇ ਹੁੰਦੇ ਆ, ਉਹ ਵੀ ਇਹਦੇ 'ਚ ਹੋ ਜਾਣਗੇ।
ਠੀਕ। ਓਕੇ। ਤੇ ਹੁਣ ਅੱਜ ਮੈਮ ਕੈਂਪ ਲੱਗਾ ਸੀ, ਇਹ ਤਿੰਨ ਹੁਣ ਮਸ਼ੀਨਰੀ ਅਸੀਂ ਜਿਹੜੀ ਦੇਖੀ ਹੈਗੀ, ਤਿੰਨ ਤਰ੍ਹਾਂ ਦੀ ਇੱਥੇ ਤੁਸੀਂ ਇਹਦੇ ਵਿੱਚ ਟੈਸਟ ਹੁਣ ਦੱਸ ਦਿਓ ਕੀ ਕੀ ਇਹਦੇ ਵਿੱਚ ਤੁਸੀਂ ਟੈਸਟ
ਮੈਂ ਐਡ ਕਰਨਾ ਚਾਹੁੰਦੀ ਹਾਂ, ਉੱਪਰ ਵਾਲੇ ਫਲੋਰ 'ਚ ਸਾਡੇ ਹੈਗੀ ਮੈਮੋਗ੍ਰਾਫੀ ਮਸ਼ੀਨ, ਉਹ ਵੀ ਫਿਲੌਰ 'ਚ ਪਹਿਲੀ ਮਸ਼ੀਨ ਹੈਗੀ, ਪਹਿਲੀ ਮੈਮੋਗ੍ਰਾਫੀ ਮਸ਼ੀਨ। ਮੈਮੋਗ੍ਰਾਫੀ ਕਿਸ ਲਈ ਹੁੰਦੀ ਹੈ? ਬ੍ਰੈਸਟ ਕੈਂਸਰ ਲਈ। ਬ੍ਰੈਸਟ ਕੈਂਸਰ ਬਹੁਤ ਕਾਮਨ ਹੋ ਰਿਹਾ ਹੈਗਾ ਤੇ ਇਹ ਡਿਟੈਕਟ ਹੁੰਦਾ ਹੈ ਬਹੁਤ ਲੇਟ ਸਟੇਜ।
'ਚ, ਜਦੋਂ ਸਾਨੂੰ ਪੈਲਪੇਬਲ ਕੁਝ ਗੱਠ ਮਹਿਸੂਸ ਹੋਣੀ ਸ਼ੁਰੂ ਹੁੰਦੀ ਹੈਗੀ ਹੈ। ਤੇ ਮੇਰੀ ਬੇਨਤੀ ਹੈਗੀ ਸਾਰਿਆਂ ਨੂੰ ਕਿ 40 ਸਾਲ ਤੋਂ ਵੱਡੇ ਔਰਤਾਂ ਨੂੰ, ਸਭ ਨੂੰ ਆਪਣੀ ਇੱਕ ਵਾਰੀ ਮੈਮੋਗ੍ਰਾਫੀ ਕਰਾਉਣੀ ਚਾਹੀਦੀ ਹੈਗੀ, ਰੈਗੂਲਰ ਚੈੱਕਅਪ ਕਰਾਉਣੇ ਚਾਹੀਦੇ ਹੈਗੇ, ਤਾਂ ਕਿ ਆਪਾਂ ਬ੍ਰੈਸਟ ਕੈਂਸਰ ਨੂੰ ਜਲਦੀ ਫੜ ਸਕੀਏ। ਉਹਦੇ ਲਈ ਅਸੀਂ ਪਹਿਲੀ ਮੈਮੋਗ੍ਰਾਫੀ ਮਸ਼ੀਨ ਲਿਆਏ ਹਾਂ ਇੱਥੇ।
ਅੱਛਾ ਡਾਕਟਰ ਸਾਹਿਬ, ਇਹ ਤੁਸੀਂ ਜਿਹੜਾ ਬ੍ਰੈਸਟ ਕੈਂਸਰ ਦੀ ਗੱਲ ਕੀਤੀ, ਅਸੀਂ ਦੇਖਦੇ ਹਾਂ ਕੈਂਪ ਵੀ ਲੱਗਦੇ ਹੈਗੇ, ਕਈ ਕੈਂਪ ਲੱਗਦੇ ਹੈਗੇ, ਚਾਹੇ ਉਹ ਧਾਲੀਵਾਲ ਸਾਹਿਬ ਲਾਉਂਦੇ ਹੈਗੇ ਜਾਂ NRI ਹੈ ਜਿਹੜੇ ਕਾਫੀ ਖਰਚਾ ਕਰਕੇ ਲਾਉਂਦੇ, ਪਰ ਲੇਡੀਜ਼ ਦੇ ਵਿੱਚ ਖਾਸ ਤੌਰ 'ਤੇ ਇੱਕ ਡਰ ਬਣਿਆ ਰਹਿੰਦਾ ਹੈ। ਡਰ ਦੇ ਮਾਰੇ ਟੈਸਟ ਨਹੀਂ ਕਰਵਾਉਂਦੇ ਹੈਗੇ ਕਿ ਅਸੀਂ ਟੈਸਟ ਕਰਵਾ ਲਿਆ, ਕਿਤੇ ਸਾਡੀ ਬਿਮਾਰੀ ਫੜ ਨਾ ਹੋ ਜਾਵੇ, ਕਿਤੇ ਸਾਡੇ ਦੇ ਵਿੱਚ ਇਹ ਪ੍ਰੋਬਲਮ ਆ ਨਾ ਜਾਵੇ। ਤੇ ਉਹਨੂੰ ਲੈ ਕੇ ਕਿਉਂ ਮੈਸੇਜ ਦੇਣਾ ਚਾਹੋਗੇ, ਕਿਉਂਕਿ ਤੁਸੀਂ ਵੀ ਇੱਕ, ਹੈ ਨਾ,
ਮੈਂ ਇੱਕ ਫੀਮੇਲ ਹਾਂ, ਮੈਂ ਇੱਕ ਫੀਮੇਲ ਹਾਂ ਤੇ ਮੈਂ ਇਸੇ ਲਈ ਮੇਰਾ ਆਪਣਾ ਸੁਪਨਾ ਸੀਗਾ ਕਿ ਮੈਂ ਆਪਣੇ ਸ਼ਹਿਰ 'ਚ ਮੈਮੋਗ੍ਰਾਫੀ ਮਸ਼ੀਨ ਲਿਆਵਾਂ। ਮੇਰਾ ਥੀਸਿਸ ਟੌਪਿਕ ਵੀ ਮੈਮੋਗ੍ਰਾਫੀ ਸੀਗਾ। ਮੈਂ ਬਹੁਤ ਰਿਸਰਚ ਕੀਤੀ ਹੈਗੀ ਇਹਦੇ 'ਚ ਤੇ ਸਾਨੂੰ ਡਰਨ ਦੀ ਲੋੜ ਨਹੀਂ ਹੈਗੀ। ਇਹ ਬਿਮਾਰੀ ਜੇ ਜਲਦੀ ਫੜੀ ਜਾਏ ਤੇ ਇੱਕ ਸਿੰਪਲ ਚੀਰਾ ਦੇ ਕੇ ਉਹ ਕੈਂਸਰ ਕੱਢਿਆ ਜਾ ਸਕਦਾ ਹੈਗਾ, ਜੋ ਸਰੀਰ 'ਚ, ਪੂਰੇ ਸਰੀਰ 'ਚ ਫੈਲ ਜਾਂਦਾ ਹੈਗਾ। ਬ੍ਰੈਸਟ ਕੈਂਸਰ ਇੱਦਾਂ ਹੈਗਾ ਕਿ ਬ੍ਰੇਨ 'ਚ, ਸਾਡੀ ਬੋਨਸ 'ਚ, ਹਰ ਜਗ੍ਹਾ ਫੈਲ ਸਕਦਾ ਹੈਗਾ ਤੇ ਜੇ ਟਾਈਮਲੀ ਡਿਟੈਕਟ ਹੋ ਜਾਏ ਤੇ ਇਹਦਾ ਬਹੁਤ ਸਿੰਪਲ ਟਰੀਟਮੈਂਟ ਹੈਗਾ।
ਅੱਛਾ, ਅੱਜ ਡਾਕਟਰ ਸਾਹਿਬ, ਅੱਜ ਤੁਸੀਂ ਸਪੈਸ਼ਲ ਜੇ ਕਹੀਏ ਲੋਕਾਂ ਦੇ ਲਈ ਫੈਸਿਲਿਟੀ ਵੀ ਦਿੱਤੀ ਸੀ, ਮੈਂ ਅੱਜ ਕੈਂਪ ਵੀ ਲਗਾਇਆ ਹੋਇਆ ਸੀ, ਉਹਦੇ ਵਿੱਚ ਲੈਸ ਵਗੈਰਾ ਵੀ ਤੁਸੀਂ ਦਿੱਤੇ ਹੋਏ ਸੀਗੇ। ਇਹਦੇ ਵਿੱਚ ਕੋਈ ਮੈਸੇਜ ਜਾਂ ਲੋਕਾਂ ਨੂੰ ਜਿਹੜੇ ਸਾਡੇ ਵੀਡੀਓ ਦੇਖ ਰਹੇ ਹੈਗੇ, ਉਹਨਾਂ ਦੇ ਲਈ ਕੋਈ ਹੋਰ ਆਫਰ ਜਾਂ ਕੋਈ ਫੈਸਿਲਿਟੀ?
ਅਸੀਂ ਬਹੁਤ ਜਲਦ ਇਨੌਗਰੇਸ਼ਨ ਆਫਰਸ ਰਿਲੀਜ਼ ਕਰਾਂਗੇ ਤੇ ਸਾਰੇ ਟੈਸਟ ਜਿੱਦਾਂ ਘੱਟ ਤੋਂ ਘੱਟ ਰੇਟ 'ਚ ਮੇਰੀ ਰਹੇਗੀ। ਜਦ ਅਲਟਰਾਸਾਊਂਡ ਅਬਡੋਮਨ ਹੈਗਾ, ਉਹ 1000 ਰੁਪਏ 'ਚ ਹੁੰਦਾ ਹੈਗਾ ਲੁਧਿਆਣੇ, ਅਸੀਂ 700 'ਚ ਕਰ ਰਹੇ ਹੈਗੇ ਹਾਂ। ਬਹੁਤ ਸਾਰੇ ਟੈਸਟ ਅਸੀਂ ਡਿਸਕਾਊਂਟਡ ਰੇਟਸ 'ਚ ਸ਼ੁਰੂ ਕੀਤੇ ਹੈਗੇ ਤੇ ਅੱਗੇ ਜਾ ਕੇ ਵੀ ਪੈਕੇਜਸ ਵੀ ਕੱਢਾਂਗੇ ਆਪਾਂ ਕਿ ਹਾਰਟ ਹੈਲਥ ਦਾ ਪੈਕੇਜ, ਜਿਹਦੇ ਵਿੱਚ ਈਕੋ, ECG, TMT ਸਾਰਾ ਇਕੱਠਾ ਮਿਲਾ ਕੇ ਬਹੁਤ ਘੱਟ ਰੇਟ ਤੇ ਕੀਤਾ ਜਾਵੇਗਾ।
ਅੱਛਾ ਜੀ, ਟਾਈਮਿੰਗ ਡਾਕਟਰ ਸਾਹਿਬ, ਕੋਈ ਟਾਈਮਿੰਗ ਜਾਂ 24 ਆਵਰਸ ਹੈਗੇ ਇੱਥੇ?
ਟਾਈਮਿੰਗ ਇੱਦਾਂ ਹੈਗਾ, ਮਾਰਨਿੰਗ 8:30 ਤੋਂ ਲੈ ਕੇ 2:30 ਵਜੇ ਤੱਕ ਤੇ ਈਵਨਿੰਗ 4 ਤੋਂ ਲੈ ਕੇ 6:30 ਤੱਕ ਮੈਂ ਇੱਥੇ ਰਵਾਂਗੀ। ਹਾਂਜੀ।
ਬਹੁਤ ਕੰਗ੍ਰੈਚੁਲੇਸ਼ਨ ਮੈਮ, ਸਾਨੂੰ ਲੋਕਾਂ ਦੀ ਫੈਸਿਲਿਟੀ ਦਿੱਤੀ ਹੈ। ਇਹ ਸਨ ਡਾਕਟਰ ਸ੍ਰਿਸ਼ਟੀ ਅਰੋੜਾ, ਜਿਨ੍ਹਾਂ ਨੇ, ਅਸੀਂ ਤੁਹਾਨੂੰ ਉਹ ਪਿਕਚਰਸ ਵੀ ਦਿਖਾ ਰਹੇ ਹਾਂ, ਤੁਹਾਡੀ ਸਕਰੀਨ ਦੇ ਉੱਪਰ ਵੀ ਚੱਲਣਗੀਆਂ, ਜਿਹੜੀ ਮਸ਼ੀਨਰੀ ਇਹਨਾਂ ਨੇ ਇੱਥੇ ਇਨਵੈਸਟ ਕੀਤਾ ਹੈ, ਲੋਕਾਂ ਦਾ ਸੋਚਿਆ ਹੈਗਾ, ਕਿਉਂਕਿ ਜੇਕਰ ਕਿਸੇ ਨੂੰ ਕੋਈ ਟੈਸਟ ਕਰਵਾਉਣਾ ਹੁੰਦਾ ਸੀਗਾ ਜਾਂ ਲੋੜ ਪੈ ਜਾਂਦੀ ਸੀ ਤੇ ਉਹ ਜਿਹੜਾ ਹੈ ਉਹਨਾਂ ਨੂੰ ਜਲੰਧਰ, ਲੁਧਿਆਣਾ ਜਾਂ ਫਿਰ ਚੰਡੀਗੜ੍ਹ PGI ਜਿਹੜਾ ਤੱਕ ਜਾਣਾ ਪੈਂਦਾ ਸੀ। ਪਰ ਹੁਣ ਫਿਲੌਰ ਦੇ ਵਿੱਚ ਇਹ ਫੈਸਿਲਿਟੀਆਂ ਤੁਹਾਨੂੰ ਮਿਲ ਰਹੀਆਂ ਹੈਗੀਆਂ। ਜੇਕਰ ਕਿਸੇ ਨੂੰ ਵੀ ਲੋੜ ਪੈਂਦੀ ਹੈ ਤਾਂ ਜ਼ਰੂਰ ਇੱਕ ਵਾਰੀ ਇੱਥੇ ਵਿਜ਼ਿਟ ਕਰਨ, ਮੌਕਾ ਦੇਖਣ, ਦੇਖ ਕੇ ਇੱਥੇ ਮਸ਼ੀਨਰੀ ਵੀ ਸਾਰੀ ਲੇਟੈਸਟ ਹੈਗੀ ਹੈ ਤੇ ਡਾਕਟਰ ਸਾਹਿਬ ਜਿਹੜੇ ਆਪ ਖੁਦ ਉਹਨਾਂ ਨੇ DMC ਦੇ ਵਿੱਚ ਜਿਹੜੇ ਉਹ ਦੱਸਦੇ ਪਏ, ਜਿਵੇਂ ਤੁਸੀਂ ਸਾਡੀ ਇਹ ਇੰਟਰਵਿਊ ਵੀ ਸੁਣੋਗੇ, ਜਿਹੜੀ ਦੇਖੋਗੇ ਤੇ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਵੀ ਕਰ ਸਕਦੇ ਹੈਗੇ, ਮੌਕਾ ਦੇਖ ਸਕਦੇ ਹੈਗੇ, ਆ ਕੇ ਇੱਥੇ ਇਹਨਾਂ ਦੀ ਸੇਵਾਵਾਂ ਦਾ ਵੀ ਦੇਖ ਸਕਦੇ ਹਾਂ ਕਿਹੋ ਜਿਹੀ ਫੈਸਿਲਿਟੀ ਇੱਥੇ ਮਿਲਦੀ ਹੈਗੀ ਹੈ। ਡਾਕਟਰ ਸਾਹਿਬ ਨੇ ਸਾਰੀ ਜਾਣਕਾਰੀ ਜਿਹੜੀ ਸਾਡੇ ਨਾਲ ਵੀ ਸਾਂਝੀ ਕੀਤੀ ਹੈ ਤੇ ਅਸੀਂ ਆਸ ਕਰੂੰਗੇ ਜਿਹੜੀ ਇਹ ਜਾਣਕਾਰੀ ਹੈ ਤੁਹਾਡੇ ਲਈ ਵੀ ਲਾਹੇਵੰਦ ਹੋਊਗੀ। ਪਵਨ ਦੇ ਨਾਲ ਮਨੀਸ਼ ਬਾਵਾ, ਫਿਲੌਰ।